ਯਾਰ ਤੂੰ ਪਿੰਡ ਦਾ ਸਿੱਧਰ ਕਿਹੜਾ ਹੈਗਾ?
ਮੇਰਾ ਰਤੌਲ ਪਿੰਡ ਆ, ਸੁਧਾਰ ਦੇ ਨਾਲ।
ਲਿਖ, ਨੋਟ ਕਰ।
ਹਾਂ।
ਤੂੰ ਖੜ ਜਾ ਮਾੜਾ ਜਿਹਾ, ਦੁੱਧ 5 ਕਿਲੋ ਕੱਢ ਦੇ, 40,000 ਚੱਕ ਫੜ ਸਾਈ।
ਨਹੀਂ, ਮੈਂ 2 ਕਿਲੋ ਕੱਢਦਾ, ਬਾਕੀ ਚੰਗਾਉਣਾ
ਨਾ ਨਾ, ਉਹਦਾ ਲੈ ਚੱਲੀ ਜਾਂਦਾ ਹੈਗਾ। 5 ਕਿਲੋ ਤੂੰ ਸਾਨੂੰ ਪੂਰਾ ਕਰ ਦੇ, ਮੇਮਣ ਵੀ ਰੱਖ ਹੁਣ ਤੇਰੇ ਮੇਮਣੇ। ਖੜ ਜਾ ਬਾਪੂ, ਟਿਕ ਜਾ ਜਾ, ਟਿਕ ਮਾੜਾ ਜਿਹਾ ਟਿਕ।
2 ਕਿਲੋ ਕਿਲੋ।
ਸਾਡੇ ਚਿੱਟੇ ਵਾਲ ਤੂੰ ਬਣਾ ਨਹੀਂ ਹੋਏਗਾ ਤੂੰ ਇਹ ਉਮਰ ਨਾਲ ਬਾਹਰ ਡੇਢ ਹੁੰਦਾ 5 ਕਿਲੋ ਦੀ ਮੈਂ ਇਸ ਨਹੀਂ ਭਰਦੀ।
ਨਹੀਂ, ਬੱਕਰੀ ਇਹ ਮਾੜੀ ਹੈ ਬਈ, ਕੋਈ ਨੁਕਸਾ ਤਾਂ ਨਹੀਂ।
ਮੈਂ ਯਾਰ ਤੇਰੀ ਮਾੜੀ ਕਿਹਾ, ਪਰ ਪੈਸੇ ਬਾਹਲੇ ਨੇ।
ਹਾਂ, ਨਹੀਂ ਨਹੀਂ, ਫਿਰ ਅਰੇ
ਅੱਧੀ ਹੁਣ ਲਾ ਦੀਆਂ ਅੱਖਾਂ, ਫੇਰ ਤੇਰੇ ਸਾਹਮਣੇ ਗੱਲ ਹੋਊਗੀ। ਲੈਬ ਚੱਲਣਾ ਮੇਰਾ ਕਿਹੜਾ ਤੇਰਾ ਕੋਈ ਕਮਿਸ਼ਨ ਕਰਿਆ ਹੋਇਆ? ਤੇ 500 ਤੋਂ ਲੈਣਾ, 500 ਤੋਂ ਲੈਣਾ। ਇੱਧਰ ਆ ਜੀ, ਮਾੜਾ ਬੱਕਰੀ ਗਾਲਾਂ ਕਰਨ ਲੱਗ ਗਈ। ਅੱਜ ਦੇਖ ਲਓ, ਉਰੇ ਆਜੋ, ਇੱਧਰ ਆਜੋ।
ਥੋੜਾ ਬੱਕਰੀ ਵੀ ਦੇਖ ਲੈ ਬਾਈ,
ਬੱਕਰੀ ਤਾਂ ਦੇਖ ਲਈ, ਕਿਹੜਾ ਮੈਂ ਤਾਂ ਹੈ ਹੀ ਨਹੀਂ, ਇਹ ਹੈ ਤਾਂ ਰਹੂਗਾ ਬੱਕਰੀ। ਫਿਰ ਮੈਂ ਚਲਾਉਂਦਾ ਨਹੀਂ ਬੱਕਰੀ ਨੂੰ। ਜੇ ਕੋਈ ਜੇ ਇੱਕ ਮੇਣਾ ਰੱਖਣਾ, ਮੇਣਾ ਰੱਖ ਲਾ ਉਹਦਾ।
ਬੱਕਰੀ ਯਾਰ ਘੱਟ ਦੇ ਦਿਓ। ਮੈਂ ਹੁਣੇ ਤਾਂ ਦੇਖ ਲੈ, ਲੈਣੇ ਆ, ਲੈਣੇ ਤੇ ਛੱਡ ਦੇਣੇ।
ਨਾ ਨਹੀਂ, ਇੱਕ ਬੱਕਰਾ ਰੱਖ ਲਈ, ਦੋ ਬੱਚੇ, ਦੋ ਪੱਠਾ ਨਾਲ ਦੇ ਦੇ। ਸਾਨੂੰ ਇਹ ਵੀ ਚਾਹਣਾ ਕੋਈ ਇਹ ਨਹੀਂ, ਸਾਨੂੰ ਤੇਰੇ ਮੇਣ ਮੂਣ ਚਾਹਣਾ ਜਿਹੜਾ ਤੇਰਾ ਮੇਮਣਾ ਹੈਗਾ ਆਦਾ ਰੱਖ ਹੀ ਨਹੀਂ। ਸਾਨੂੰ ਦੋ ਪੱਠਾ ਦੇ ਦੀ ਨਾਲ। ਜੇ ਤੇਰਾ 45 ਆ, ਫਿਰ ਤਾਂ ਕੋਈ ਕਹਾ ਮੈਂ ਕਰ ਚਲੋ ਚਲਾਉਂਦਾ ਫਾਇਦਾ ਕੋਈ ਨਹੀਂ।
ਤਿੰਨ ਮੇਮਣੇ ਨੇ।
ਤਿੰਨ ਮੇਮਣੇ ਆਏ।
ਤਿੰਨ ਮੇਮਣੇ ਨੇ, ਦੋ ਪੱਠਾ ਨਾਲ ਦੇ ਦੀ।
ਬੱਕਰੀ ਬੱਕਰੀ ਵਧੀਆ।
ਇਹ ਮੇਮਣੇ ਕਿਹੜੇ ਨੇ?
ਹਾਂ, ਆਹ ਦੇਖ ਲਓ ਜੀ, ਇੱਕ ਤਾਂ ਪੀਲੇ ਪਟੇ ਵਾਲੀ ਹੈ ਪੱਠ, ਇੱਕ ਲਾਲ ਆ ਤੇ ਇੱਕ ਬੱਕਰਾ ਆਹ ਵਾਲਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਹੀ ਆ
ਚੱਲ ਤੂੰ ਯਾਰ ਤੂੰ ਹੁਣ ਦੋ ਦੇ ਦੀ ਯਾਰ,
ਪੱਠਾ ਹੈ।
ਹੁਣ ਪੱਠਾ ਦੋ ਦੇ ਦੀ, ਬੱਕਰਾ ਰੱਖ ਲਈ।
ਠੀਕ ਠੀਕ ਹੈ।
ਤੂੰ ਕਿਸ ਹਿਸਾਬ ਚ ਆਇਆ ਜੇ ਬੱਕਰੀ ਵੇਚਣੀ ਹੈ?
ਆਹ ਦੇਖ ਲਓ, ਮੈਂ ਤਾਂ ਹਿਸਾਬ ਦੇ ਹੀ ਮੰਗਿਆ, ਹੋਰ ਤੁਸੀਂ ਦੇਖ ਲਓ, ਬੱਕਰੀ ਵਧੀਆ ਕਿ ਨਾ।
ਨਹੀਂ, ਤੈਂ ਤਾਂ 45,000 ਮੰਗ ਕੇ ਹੁਣ ਖੜ ਗਿਆ। ਇਹ ਕਹਿੰਦਾ ਮੈਂ ਘੱਟ ਲਾਉਂਗਾ, ਮੱਥਾ ਵਿਚਾਲੇ ਮੈਂ ਮਾਰੀ ਜਾਊਂਗਾ, ਉਹਦਾ ਫਾਇਦਾ ਕੋਈ ਗੱਲ ਨਹੀਂ ਹੈਗਾ।
ਨਾ ਨਾ, ਚਾ ਮੰਗਣ ਤਾਂ ਮੰਗਣਾ ਹੀ ਆ, ਤੁਸੀਂ ਦੱਸੋ ਮਾੜਾ ਮੋਟਾ ਜੇ ਨੇੜੇ ਲੱਗੂ ਹੁੰਦਾ ਫਿਰ।
ਠੀਕ ਹੈ, ਫਿਰ ਮੱਥਾ ਤਾਂ ਮਾਰਨਾ ਹੀ ਪਊਗਾ ਤੈਨੂੰ।
ਨਹੀਂ, ਮੱਥਾ ਮਾਰ ਕੇ ਜੇ ਰਾਸ਼ ਆਏ ਫੇਰ ਲੋੜਾ ਮੱਥਾ ਮਾਰੇਗਾ।
ਪੈਸੇ ਵੀ ਫੇਰ ਹੀ ਬਣਨਗੇ ਜੇ ਮੱਥਾ ਮਾਰੇ।
ਨਹੀਂ, ਐ ਨਹੀਂ,
ਆਏ ਖੜੇ ਹੋ ਜਿਵੇਂ ਬਾਰਡਰ ਤੇ ਪਾਕਿਸਤਾਨ।
ਆ ਬਾਈ, ਅੰਦਰ ਆ ਜਾ, ਅੰਦਰ ਹੀ ਵਾੜ।
ਐ ਬਾਈ ਨਾ ਰਸਾਂ ਗੱਲ ਕੀ ਹੈ?
ਹੂੰ
ਮੇਰਾ ਮੱਥਾ ਤਾਂ ਜੇ ਕੋਈ ਮੇਰੇ ਤੋਂ ਪੱਲੇ ਪਊ ਕੇ ਮੈਂ ਤਾਂ ਹੀ ਮੱਥਾ ਮਾਰੂ, ਰੁਪਇਆ 500 ਕਹਿ ਕੇ ਲਊਂਗਾ।
ਹਾਂ, ਤਾਂ ਠੀਕ, ਉਹ ਤਾਂ ਕੋਈ ਨਹੀਂ।
ਨਹੀਂ, ਗੱਲ ਕਰੀ ਚੰਗੀ ਰਹਿੰਦੀ ਹੈ।
ਨਹੀਂ, ਬੱਕਰੀ ਇਹ ਮਾੜੀ ਹੈ ਬਾਈ, ਕੋਈ ਨੁਕਸਾ ਤਾਂ ਨਹੀਂ।
ਮੈਂ ਯਾਰ ਤੇਰੀ ਮਾੜੀ ਕਿਹਾ, ਪਰ ਪੈਸੇ ਬਾਹਲੇ ਨੇ।
ਹਾਂ, ਨਹੀਂ ਨਹੀਂ, ਫਿਰ ਵੈਸੇ ਬੱਚੇ ਵੀ ਤਿੰਨ ਨੇ।
ਤੇ ਇੱਕ ਤਾਂ ਤੈਨੂੰ ਛੱਡਤਾ ਯਾਰ,
ਬੱਚਾ ਹੀ ਛੱਡਦਾ ਤੈਨੂੰ ਇੱਕ।
ਤੈਨੂੰ ਬੱਚੀ ਛੱਡਤਾ ਤੈਨੂੰ। ਆ ਬਸ ਫੜੀ ਝੋਲਾ ਜਾਲਾ ਲੱਗ ਦੇਖੀਏ ਤੂੰ ਤੇ
ਇੱਧਰ ਕਰੀ ਮਾੜਾ ਜਿਹਾ ਲਾਡੀ,
ਨਿਗਾਹ ਜੀ ਮਾਰ ਲਓ ਮਾੜੀ ਜਿਹੀ।
ਮਾਰਦੇ ਟਰਾਈ।
ਇੱਧਰ ਹੋ ਜਾ ਭੈਣ, ਇੱਧਰ ਹੀ ਆ।
ਤੂੰ ਸਾਨੂੰ ਦੋ ਮਿੰਟ ਦੇ ਦੇ। ਕਿਉਂ ਜੀ? ਤੂੰ ਇੱਕ ਮੇਮਣੀ ਰੱਖ ਲੈ।
ਲੈ
ਹਾਂ, ਤੈਨੂੰ ਤਾਂ ਕਰਾਉਣਾ ਵੀ ਕਦੋਂ ਦਿੰਦੇ ਨੇ। ਤੇਰਾ 5000 ਦਾ ਮੇਮਣਾ ਛੱਡਤਾ, ਘੱਟ ਤਾਂ ਤੇਰਾ ਮੇਮਣਾ 5000 ਦਾ ਮਗਰ। ਹੁਣ ਦੱਸ ਹੈ ਜਾਇਜ਼ ਵੀ ਕਿੰਨੇ ਪੈਸੇ ਲੈਣੇ ਨੇ?
ਬਸ 40 ਰਹਿ ਗਿਆ, 40 ਰਹਿ ਗਿਆ।
ਹੈਂ? ਚੱਲ ਕੋਈ ਗੱਲ ਨੀ, ਤੂੰ 40 ਹੁਣ ਦੋ ਨਾਲ ਦੱਸ ਕਿੰਨੇ ਪੈਸੇ ਲੈਣੇ ਨੇ?
ਦੋਨੇ 40।
ਤਿੰਨ ਲੈਣੇ 45।
ਤਾਂ ਫੜ 20,000 ਰੁਪਏ ਲੈ।
ਲੈ 20,000 ਦੀ ਬੱਕਰੀ ਹੈ ਬਾਈ। ਨਹੀਂ, 40 ਦੀ ਕਿਉਂ ਨਹੀਂ ਗਈ?
40,000 ਦੀ ਬੱਕਰੀ ਹੈ,
ਕਿੱਡੀ ਵਧੀਆ ਬੱਕਰੀ ਹੈ।
40 ਦੀ ਬੱਕਰੀ ਹੈ
ਦੁੱਧ ਵੀ 3-4 ਲੀਟਰ ਆ ਥੱਲੇ। ਮੇਮਣੇ ਚੰਗਾ ਜਾਂ ਚੋ ਕੇ ਦੇਖ ਲਈ ਉਹਨੂੰ।
ਯਾਰ। ਤੂੰ ਪਿੰਡ ਦਾ ਸਿੱਧਰ ਕਿਹੜਾ ਹੈਗਾ?
ਮੇਰਾ ਰਤੌਲ ਪਿੰਡ ਆ ਸੁਧਾਰ ਦੇ ਨਾਲ।
ਲਿਖ, ਨੋਟ ਕਰ।
ਹਾਂ, ਐਡਰੈਸ ਲਿਖ ਲਓ ਬਾਈ।
ਦੁੱਧ 5 ਕਿਲੋ ਨਾ ਤਾਂ ਬੱਕਰੀ ਨੇ ਤੈਨੂੰ 40,000 ਦੀ ਦਿੰਦੇ ਆ ਗਏ।
ਹਾਂ ਹਾਂ, ਜਾਣੀ ਕਿ ਮੈਂ ਮੇਮਣੇ ਚੰਗਾ ਕੇ 2 ਕਿਲੋ ਚੋਣਾ।
ਦੁੱਧ 5 ਕਿਲੋ ਕੱਢੀ। ਖੜ ਖੜ, ਤੂੰ ਬੋਲ, ਤੂੰ ਨਾ ਬੋਲ, ਤੂੰ ਖੜ ਜਾ ਮਾੜਾ ਜਿਹਾ। ਦੁੱਧ 5 ਕਿਲੋ ਕੱਢ ਦੇ, 40,000 ਚੱਕ ਫੜ ਸਾਈ।
ਨਹੀਂ, ਮੈਂ ਤਾਂ ਤੈਨੂੰ ਮੈਂ ਦੱਸਦਾ, ਮੈਂ 2 ਕਿਲੋ ਕੱਢਦਾ, ਬਾਕੀ ਚੰਗਾਉਣਾ ਜਾਣ ਕੇ।
ਨਾ ਨਾ, ਉਹਦਾ ਲੈ ਚੱਲੀ ਜਾਂਦਾਗਾ।
ਹਾਂ,
ਤੂੰ 40 5 ਕਿਲੋ ਤੂੰ ਸਾਨੂੰ ਪੂਰਾ ਕਰ ਦੇ, ਮੇਮਣ ਵੀ ਰੱਖ ਲੈ ਹੁਣ ਤੇਰੇ ਮੇਮਣੇ ਯਾਰ। ਆ ਫੜ,
ਚੱਲ ਫਿਰ ਲੈਣ ਵਾਲੀ ਗੱਲ ਹੀ ਨਹੀਂ ਕਰਦੇ ਫਿਰ।
ਦੁੱਧ 5 ਕਿਲੋ ਕੱਢ ਦੇ ਕਿਤੇ 40 40 ਦੀ ਸਾਈ ਫੜ।
ਉਹ ਨਹੀਂ ਹੋਊਗਾ, ਮੈਂ 2 ਕਿਲੋ ਕਿਲੋ 2 ਕਿਲੋ ਚੋਣਾ ਦੋਨੇ ਟਾਈਮਾਂ ਦਾ, ਬਾਕੀ ਮੇਮਣੇ ਚੰਗਾਉਣਾ।
ਖੜ ਜਾ ਬਾਪੂ, ਟਿਕ ਜਾ, ਜਾ ਟਿਕ ਮਾੜਾ ਜਿਹਾ ਟਿਕ। ਮਹਾ ਤੂੰ ਮਹਾ ਛਾੜਾ ਛਾੜੇ ਚਿੱਟੇ ਵਾਲ ਤੂੰ ਬਣਾ ਨਹੀਂ ਹੋਏਗਾ, ਤੂੰ ਇਹ ਉਮਰ ਨਾ ਹੋਏ ਨੇ। ਆ ਫੜ ਦੁੱਧ 5 ਕਿਲੋ ਬਾਹਰ ਡੇਢ ਹੁੰਦਾ 5 ਕਿਲੋ ਦੀ ਮੈਂ ਇਸ ਨਹੀਂ ਭਰਦੀ।
ਚੱਲ ਛੱਡ ਦੇ,
ਹਾਂ,
ਠੀਕ ਆ ਦੁੱਧ ਨਹੀਂ, ਤੂੰ ਐਂ ਕਹਿ
ਚੱਲ ਰਹਿਣ ਦੋ ਫਿਰ, ਜੇ ਨਹੀਂ ਲੈਣੀ ਰਹਿਣ ਦੇ।
ਜੈ ਜੈ ਬਣ ਕੇ ਦੇ ਦੇ।
ਵੀ ਦੁੱਧ ਨਹੀਂ, ਤੂੰ ਇਹਦਾ ਗੱਲ ਕਿਹਾ ਨਾ ਕਰ ਵੀ ਦੁੱਧ 5-6 ਲੀਟਰ ਹੈ।
ਹਾਂ, ਤੂੰ ਤਾਂ ਲੜਾਈ ਵਾਲੀ ਗੱਲ ਕਰਦਾ।
ਤੂੰ ਐਂ ਕਹਿ ਭਈ ਦੁੱਧ ਤੁਹਾਡੇ ਕਰਮਾਂ ਦਾ ਵੀ ਘੱਟ ਦੇ ਤੋਂ ਵੱਧ ਦੇ ਦੇ,
ਹਾਂ, ਨਹੀਂ ਨਹੀਂ, ਮੈਂ ਤਾਂ ਤੈਨੂੰ ਕਿਹਾ ਵੀ 2 ਕਿਲੋ ਚੋਣਾ ਮੈਂ, ਬਾਕੀ ਮੇਮਣਿਆਂ ਨੂੰ ਚੁੰਘਾਉਣਾ। ਤਿੰਨ ਮੇਮਣੇ ਹੁਣ ਉਹਨਾਂ ਨੂੰ ਵੀ ਚੁੰਘਾਉਣਾ ਹੁੰਦਾ।
ਫੇਰ ਤੈਨੂੰ ਕੋਲ ਮਿਲ ਜੂਗੇ।
ਅਬ ਚੱਲ ਕਿੰਨਾ ਚੁੰਘਦੇ ਹੁਣ ਕਿੰਨਾ ਉਹ ਮੈਂ ਵੀ ਮੇਮਣੇ ਤੁਹਾਡੇ ਤਾਂ ਮਿਲਿਆ ਨਹੀਂਗਾ।
ਨਹੀਂ ਲਾਂਦਾ ਇਹਨਾਂ ਤਾਂ ਨਹੀਂ ਹੈਗਾ ਬੱਕੇ ਥੱਲੇ ਗੱਲ। ਠੀਕ ਹੈ, ਚਲ ਕੋਈ ਲੈ ਫੜ
ਚੱਲ ਤੂੰ ਸੌਦਾ ਕਰ ਯਾਰ ਸਿੱਧੀ ਕਿੰਨਾ ਮਰਜੀ ਹੋਵੇ ਦੁੱਧ ਤਾਂ।
ਹਾਂ, ਉਹ ਨਹੀਂ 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 ਬਾਈ, ਨਹੀਂ ਬਣਨੀ ਗੱਲ।
22,000 ਦੇ, 23,000 ਦੇ, 24 ਦੇ ਦੇ, ਆ ਫੜ 25 ਦੀ ਦੇ।
ਨਹੀਂ ਨਹੀਂ, ਨਾ ਨਾ, ਨਹੀਂ ਨਹੀਂ ਬਾਈ,
ਨੋਟ ਗਿੱਲਾ ਹੋਈ ਜਾਂਦਾ ਮੀਂਹ ਨਾ।
ਕੋਈ ਜਾਂ ਗੱਲਾਂ ਨੋਟ ਨੂੰ ਕੁਛ ਨਹੀਂ ਹੁੰਦਾ ਹੈਗਾ, ਤਾਂ ਦੂਜੇ ਨੋਟ ਨੇ ਹੁਣੇ ਨਹੀਂ ਗੱਲੇ ਹੁੰਦੇ। ਇਹਨਾਂ ਦੇ ਰਾਵੜ ਜਾੜੀ ਹੋਈ ਹੈ। 23,000 ਦੀ ਦੇਣੀ ਹੈ।
ਨਾ ਨਾ, ਨਹੀਂ ਨਹੀਂ ਨਹੀਂ।
ਹੋਰ ਫੇਰ ਤੂੰ ਵੀ ਮੁੜ ਜਾ ਮਾੜਾ ਮੋਟਾ।
ਇੱਕੋ ਹੀ ਗੱਲ ਦੱਸਾਂ, 38,000 ਦੀ ਲੈ
ਹਾਂ, 36 ਕਰਨਾ ਹੁੰਦਾ ਰਾਈ ਨਹੀਂ ਕਰਨਾ ਆਉਂਦਾ ਮੈਨੂੰ।
ਤਿੰਨ ਘੱਟ ਗਿਆ 40।
2 ਘੱਟ 40,
2 ਘੱਟ 40 ਦੀ।
38 ਕਹਿ ਕੇ
2 ਘੱਟ 40 ਕਹਿੰਦੇ ਤਾਂ
ਬਾਲੀ ਮਹਿੰਗੀ ਯਾਰ, ਮਹਿੰਗੀ ਆ ਲਾਂਦਾ।
40 2000 ਘੱਟ।
ਮੈਂ ਬੱਕਰੀ ਵਧੀਆ ਬਾਈ,
ਟੇਕੋ ਜੀ, ਟੇਕੋ ਮਾੜਾ ਜਿਹਾ, ਟੇਕੋ ਟੇਕੋ ਟੇਕੋ, ਕੋਈ ਗੱਲ ਨਹੀਂ। ਆਪਾਂ ਨੂੰ ਕਿਹੜਾ ਗੱਲ ਪਾਉਂਦਾ ਇਹ, ਨਾ ਆਪਾਂ ਲਿਜਾਣੀ ਹੈ। ਫਿਰ ਦੇਣੀ ਕਿੰਨੇ ਆਈ ਨਹੀਂ ਦੇਣੀ ਹੈ।
ਮੈਂ ਤੁਹਾਨੂੰ ਕਹਿ ਤਾ, ਹੁਣ ਤੂੰ ਦੇਖ ਲੈ।
ਲਾ ਦਈਏ ਪੱਕੇ ਫਿਰ, ਪੱਕੇ ਦੇਖਣ ਲਾਵਾ।
30 ਅੱਗੇ 30 ਤੱਕ ਆਇਆ ਤੂੰ।
30 ਕਿਲੋ ਕਹਤਾ ਮੈਂ ਤਾਂ ਥੱਲੇ ਹੀ ਫਿਰਦਾ
ਇਹਦਾ 25 ਦੀ ਪਹੁੰਚੇ ਤਾਂ
ਹਜਾ 25 ਦੇ ਕਿੱਥੋਂ ਗਿਆ ਨਾ 30 ਤੂੰ ਦੀ ਕਿੱਥੋਂ ਕਿਹਾ?
ਅੱਛਾ ਅੱਛਾ, ਮੈਂ ਕਿਹਾ 30 ਦੀ ਪਤਾ ਕਹੀ
30 ਤਾਂ ਬੱਕਰੀ ਬਣਦੀ ਐ।
ਨਹੀਂ ਬਾਈ, ਬਣਨੀ ਤੀਹ ਦੀ ਨਹੀਂ ਬਣਨੀ।
ਜੇ ਨਹੀਂ 30 ਦੀ ਹੁਣ ਗਾਂ ਲੰਗਾ ਤਾਂ ਫੇਰ ਬੱਕਰੀ ਖੜੀਆਂ ਨੇ। ਔਰ ਹੱਥ ਕਰ ਗਈ
ਤੇ ਇੱਕੋ ਹੀ ਗੱਲ ਕਹਿੰਦਾ ਮੈਂ, ਹੱਥ ਚੱਲ ਤੇ ਕੋਈ ਨਹੀਂ, 35 ਦੀ ਲੈ ਜਾ।
ਤੇਰੇ ਹੱਥ ਮੈਂ ਕੀ ਫੜ ਕੇ ਲੈ ਜਾਊਂਗਾ?
ਚੱਲ ਕੋਈ ਨਹੀਂ, ਹੱਥ ਨੂੰ ਤਾਂ ਕੀ ਹੈ।
ਨਾ ਨਾ, ਇਹ ਕਰੰਟ ਨਹੀਂ ਮਾਰਦਾ, ਮੈਂ ਤਾਂ ਮਾਰਿਆ ਕਰੰਟ ਨੇ ਕਰਦੇ ਜੀ।
ਨਹੀਂ,
ਹੁਣ ਲਾ ਦੀਆਂ ਅੱਖਾਂ ਫੇਰ ਤੇਰੇ ਸਾਹਮਣੇ ਗੱਲ ਹੋਊਗੀ। ਲੈਬ ਚੱਲਣਾ ਮੇਰਾ ਕਿਹੜਾ ਕੋਈ ਕਮਿਸ਼ਨ ਕਰਿਆ ਹੋਇਆ? ਦੱਸੋ, 500 200 ਲੈਣਾ, 500 ਤੋਂ ਲੈਣਾ, ਕਹਿ ਕੇ ਲੈਣਾ, ਆਪਣਾ ਕਿਹੜਾ ਕੋਈ ਠੱਗੀ ਮਾਰਨੀ ਆ? ਕਹੋ ਜੀ। ਲੈ ਫਿਰ ਅੱਗੇ ਵੇਖ ਲਾ ਦੀਆਂ ਪੱਕੀਆਂ
ਚੌਕ ਮਾਰ ਥਾਪੀ ਬਸ ਇੱਕੋ ਹੀ।
ਲਾ ਅੰਦਰ ਸਾਪੀ ਦੀ ਕਦਰ ਕਰ ਲਈ, ਤੇਰਾ ਮੇਣਾ ਛੱਡਤਾ ਮਗਰ 5000 ਦਾ। ਜੇ ਬੱਕਰੀ ਵੇਚਣੀ ਨਹੀਂ ਮੁੜ ਕੇ ਹੱਥ ਤੂੰ ਝਾਕੀ ਜਾਂਦੇ ਵੀ ਕੋਈ ਗਾਹਕ ਆਉਂਦਾ, ਗਾਹਕ ਆਉਂਦਾ।
ਚੱਲ ਕੋਈ ਨਹੀਂ, ਉਹਦਾ ਇਹ ਕਰਨਾ ਚੱਲੇ। ਨਹੀਂ, 30 ਦੀ ਨਹੀਂ, ਨਹੀਂ ਹੋਣੀ ਬਾਈ, ਉਹ ਨਹੀਂ ਹੋਣੀ।
30,000 ਦੀ ਬੱਕਰੀ ਹੋ ਗਈ, ਰੱਖ ਲੈ ਰੱਖ ਲੈ, ਉਰੇ ਆ ਫਿਰ ਖੜ ਜਾ।
ਨਹੀਂ ਬਾਈ, ਨਾ ਨਾ, ਨਹੀਂ ਨਹੀਂ
ਲੈ ਮੇਰਾ ਵਿੱਚ ਪਾਤਾ 31,000 ਦੀ ਬੱਕਰੀ ਹੋ ਗਈ।
ਨਹੀਂ,
ਬਸ ਫੜਾਓ ਜੀ, 31 ਦੀ ਲੈ ਲਈ ਬੱਕਰੀ, ਚੁੱਪ ਕਰ ਜਾਓ ਜੀ। ਬਸ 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 ਹੋ ਗਈ ਹੁਣ, ਚੁੱਪ ਨਾ ਚੁੱਪ ਕਰ।
ਬਾ ਹੋ ਗਈ, ਹੋ ਗਈ। ਹੋਣੀ ਗੱਲ ਛੱਡ ਛੱਡ ਦੇ।
ਮੈਂ ਇਹਦੇ ਮੇਮਣੇ ਗੱਡੀ ਦੇ ਕਿਹੜੇ ਨੇ?
ਕੱਢ ਦੇ ਬੱਚੇ।
ਕੱਢ ਪਏ ਹੋਣੇ।
ਇੱਕ ਪੱਠ ਇੱਕ ਬੱਕਰਾ।
ਦੋਨੇ ਪੱਠਾਂ ਕੱਢ ਦੇ।
ਠੀਕ ਹੈ।
ਲਾ ਕੇ ਦੇਖ ਲੈ, ਲਾ ਕੇ।
ਆ ਲਾ ਕੇ ਦੇਖ ਲੈ ਥੱਲੇ ਛੱਡ ਕੇ।
ਦੋਨੇ ਪੱਠਾਂ। ਤਿੰਨ ਮੇਮਣੇ ਵਾਲੀ ਸੀ ਬੱਕਰੀ, ਇੱਕ ਛੱਡਤਾ।
ਹੋਰ ਕੀ ਹੈ ਬਹੁਤ।
ਬਾਬਾ ਦਾ ਸਾਰਾ ਕੀ ਤਕੜਾ ਹੈ।
ਬੱਕਰਾ ਵਾ, ਬੱਕਰਾ ਤਾਂ ਲੈਣਾ ਨਹੀਂ ਬਾਬਾ।
ਪੱਠ ਕੇ ਦੇਤੀਆਂ ਦੋਨੇ।
ਹਾਂ, ਦੋਨੇ ਪੱਠਾਂ।
ਇਹ ਮੇਮਣੇ ਤੇਰੇ ਕਿਵੇਂ ਇਹ ਪਤਾ ਭੈਣ ਕੜੇ ਪਾਣ ਲੱਗ ਗਿਆ ਨਾ।
ਨੀਆਂ ਪੈਣ ਲੱਗ ਗਈਆਂ।
ਕੁਣੀਆਂ ਪੈਣ ਲੱਗ ਗਿਆ।
ਲਾ ਕੇ ਦੇਖ ਲੈ।
ਉਹ ਗਾਲਾਂ ਕਰਨ ਲੱਗ ਗਈ ਬੱਕਰੀ ਦਾ।
ਇੱਧਰ ਆ ਜਾਓ ਜੀ, ਮਾੜਾ ਬੱਕਰੀ ਗਾਲਾਂ ਕਰਨ ਲੱਗ ਗਈ। ਅੱਜ ਦੇਖ ਲਓ ਉਰੇ ਇੱਧਰ, ਇੱਧਰ ਆ ਜਾਓ।
ਖੜਦਾ।
ਆ ਕਿੱਧਰ ਦੀ ਚੁੰਗਣ ਲੱਗ ਗਿਆ ਚਾਚਾ?
ਉਹ ਭਾਵੇਂ
ਜਿੱਧਰ ਦੀ ਲੋਟ ਆਉਂਦਾ ਜੰਗ ਲੈਂਦਾ। ਦੋ ਹੋਣ ਫੇਰ ਤਾਂ ਲੋਟ ਆ ਸਾਲੇ, ਇੱਕ ਨੂੰ ਤਾਂ ਫੜ ਕੇ ਚੰਗਾਉਣਾ ਪੈਂਦਾ।
ਬਾਬਾ ਜੀ, ਤੀਜਾ ਕਿਵੇਂ ਚੰਗਾਉਂਦੇ ਹੋ?
ਮੈਂ ਝੋਲਾ ਪਾ ਦੋ, ਝੋਲਾ ਪਾ ਦੋ, ਝੋਲਾ ਪਾ ਦੋ।
ਤੀਜੇ ਨਾਲ ਇੱਕ ਨੂੰ ਫੜ ਲੈਂਦੇ ਆ, ਫਿਰ ਬਾਰੀ ਬਾਰੀ ਚੰਗਾਉਂਦੇ ਆ।
ਵੱਧ ਘੱਟ ਨਹੀਂ ਪੀਂਦੇ ਦੁੱਧ, ਇੱਕੋ ਜਿਹਾ ਪਿਉਂਦੇ ਹੋ?
ਹਾਂ, ਇੱਕੋ ਜਿਹਾ ਫੋਨ।
ਮੇਮਣੇ ਤਿੰਨ ਦਿੱਤੇ ਸੀ ਇਹਨੇ।
ਚੰਗਾਈਆਂ ਵੀ ਐ ਸਵੇਰੇ ਬਾਈ ਚੰਗਾ ਕੇ ਲੈ ਕੇ।
ਤਿੰਨ ਤਿੰਨ ਮੇਮਣੇ ਚੰਗਾ ਕੇ ਲਏ ਨੇ, ਦੇਸੀ ਨੇ ਬੰਦੇ, ਵਪਾਰੀ ਨਹੀਂ ਹੈਗੇ।
ਇਹ ਚੰਗਾ ਕੇ ਲੈ ਕੇ ਆਏ ਨੇ, ਇਹਦਾ ਦੇਸੀ ਬੰਦੇ ਨੇ।
ਚੰਗਾਈਆਂ ਹੋਈਆਂ ਜੀ, ਚੱਡਾ ਮਗਰੋਂ ਦੇਖੋ ਬਾਪੂ।
ਇਹਦਾ ਮੁੰਡੇ ਯਾਰ ਬਾਹਰ ਜਾਣਾ ਸਾਰੀਆਂ ਇਹ ਵੇਚ ਦੇਣੀਆਂ ਜਿਹੜਾ।
ਉਹਦਾ ਹੱਥ ਨਹੀਂ ਦੇਖੀ ਕਿਵੇਂ ਬਣੂਗੀ।
ਇਹ ਬੰਦੇ ਦੇਸੀ ਨੇ ਜੀ, ਤੁਹਾਡੇ ਵਰਗੇ ਬੰਦੇ ਨੇ ਇਹ। ਵਪਾਰੀ ਬੰਦੇ ਤਾਂ ਹਰਾਮੀ ਹੁੰਦੇ ਨੇ। ਨੱਪ ਕਰਦਾ ਹੁੰਦਾ ਖੋ ਕੁਛ ਕਰਦੇ ਨੇ। ਇਹਨਾਂ ਕਿਹੜਾ ਵਿਚਾਰਾ ਦੇਸੀ ਬੰਦੇ ਨੇ ਤਾਂ।
ਅੱਜ ਮੀਂਹ ਪੈਣ ਲੱਗ ਗਿਆ ਯਾਰ, ਮੰਡੀ
ਲੈ ਇਹਨੂੰ ਪੇਮੈਂਟ ਕਰੋ ਕਰਾਮੀ ਕਹਾਂ ਕੋਈ ਹੋਰ ਦੇਖੀਏ।
ਮੀਂਹ ਪਈ ਜਾਂਦਾ।
ਛੱਡ ਦੋ ਜੀ।
ਠੀਕ ਆ, ਕੱਦ ਕੁੱਦ ਬਹੁਤ ਆ ਬੱਕਰੀ।
ਬਾਹਰ ਨਿਕਲੋ ਬਾਹਰ।
ਬੱਕਰੀ ਠੀਕ ਲੋਟ ਆ ਯਾਰ ਜੀ, ਇਹ ਜੀ ਬੱਕਰੀ ਯਾਰ ਮਗਰ ਮੇਮਣੀ ਵਧੀਆ ਨੇ।
ਲਓ ਜੀ
ਇਹ ਇੱਕ ਮਹੀਨਾ ਛੱਡਦਾ ਨੇ 45,000 ਰੁਪਏ ਮੰਗਿਆ ਸੀਗਾ।
ਸਾਮ ਨਹੀਂ, ਬੱਕਰੀ ਦਾ 45 ਦੀ ਹੋਈ ਆ, ਸਾਮ ਨਹੀਂ,
ਇਹਨੂੰ ਮੇਮਣਾ ਛੱਡਦਾ, ਮੈਂ ਮੇਮਣਾ ਅੱਗੇ ਰੱਖ ਲੈ।
ਸ਼ਾਮ ਘੱਟ ਆ।
ਸਾਮ ਨਹੀਂ ਹੈਗੀ, ਗੱਲ ਤਾਂ ਸਾਮ ਦੀ ਆ। ਇਹਦਾ ਹੁਣ ਪੂਰੇ ਐ ਹੋਏ ਖੜੇ ਨੇ, ਇਹੀ ਬੱਕਰੀਆਂ ਹੋਣ ਕਿਤੇ ਸੈੱਟ ਵਾਲੀ ਜਗ੍ਹਾ ਤੇ।
ਹੁਣ ਸਾਹਮਣੇ ਯਾਰ ਬੰਦੇ ਦੇ ਸਾਹਮਣੇ ਵਾਲੇ ਤਾਂ ਵਿਚਾਰੇ ਖੇਤੀ ਵਾਲੇ ਬੰਦੇ ਨੇ,
ਓਏ ਹੋਰ ਤੈਨੂੰ ਹੁਣ ਮੈਂ ਚਾਚਾ ਕੀ ਕਹਿਣਾ,
ਦੇਸੀ ਨੇ।
ਕਿਉਂ ਪਿਓ ਦੇਸੀ ਨੇ।
ਬਾਬਾ, ਘਰੇ ਘਰੇ Farm 'ਚ ਰੱਖੇ ਹੋਏ ਨੇ ਕਿ ਚਾਰਨ ਜਾਂਦੇ ਹੋ?
ਘਰੇ ਚਾਰਨ ਜਾਂਦੇ ਆ।
ਚਾਰਨ।
ਹੁਣ ਤਾਂ Farm ਨਾ
ਘਰੇ
ਆਹ ਬੰਦਾ ਚਾਰ ਦਾ ਹੋਊਗਾ
ਮੰਨ, ਹੁਣ ਚਾਰਨ
ਵੀ ਪਾ ਲਈਦਾ।
ਮੈਂ ਕਹਿੰਦਾ
ਨਾ ਮੰਨ,
ਇਹ ਡਰਾਈਵਰ ਆ ਤਾਂ ਇਹ ਸ਼ੌਂਕ ਹੀ ਸਾਨੂੰ ਜਾਗ ਪਿਆ ਸੀ।
ਅੱਛਾ,
ਕੀੜਾ ਉੱਠ ਖੜਿਆ ਸੀ।
ਹੁਣ ਤਾਂ ਮੰਡੀ ਮੰਨ ਵੀ ਮੰਡੀ ਜਾ, ਹੁਣ ਤਾਂ Farm ਫੂਰਮ ਸਭ।
ਹਾਂ,
ਤੇ ਸਾਰੇ ਯਾਰ 2 ਸਾਲਾਂ ਦੀਆਂ ਬਣਾਈਆਂ ਨੇ ਤੇ ਮੁੰਡਾ ਲੜਦਾ ਬਾਹਰ ਜਾਂਦਾ, ਸਭ ਲੱਦ ਕੇ ਲਿਆਇਆ ਕੋਈ ਪਿੱਛੇ ਸਭ ਵੇਚ।
ਉਹਨਾਂ ਮੇਰੇ ਆਦੂ ਤੋਂ ਲਾ ਕੇ ਉਹਦਾ ਉਹਦੇ ਪੱਲੜ ਲੈ ਕੇ ਆਦਾ ਉਹਨਾਂ ਦੇ ਜਾ ਕੇ ਯਾਰ ਭਾਈ ਤਾਂ।
ਜਿਹੜਾ ਪਠੋਰੇ ਕੰਨੇ ਆ ਦੇਖ ਲਾ।
ਹਾਂ,
ਇਹਦੇ ਵਿੱਚ ਹੀ ਨਹੀਂ ਮਾਲ ਆ, ਇਹਦੇ ਕਾਗਜ਼ਾਂ ਕਹਾਂ ਕਾਗਜ਼ ਕੂਗਜ਼ ਦਾ ਪਾ ਲਓ।
ਪਾਉਣੇ ਪਾਉਣੇ ਆ, ਮੈਂ ਕਹਿੰਦੇ ਆ ਉਹਨਾਂ ਨੂੰ।
ਕਾਗਜ਼ ਹੁਣ ਸਾਨੂੰ ਕਿਹੜਾ ਪਤਾ ਸੀ ਵੀ ਰਿਸ਼ਤੇਦਾਰ ਆਊਗਾ।
ਲੈ ਕੇ ਆਓ ਬਈ ਯਾਰ, ਉਹ ਦੇ ਦੇਣਗੇ, ਉਹ ਪੱਲੜ ਦੇਣਗੇ ਉਹ।
ਹਾਂ, ਉਹਨਾਂ ਤੋਂ ਲਿਆਉਣੇ ਨਹੀਂ ਤੇ ਪਾ ਲੈਣੇ ਤਰਪਾਲ।
ਇਹ ਕਿੰਨੇ ਨੇ ਜੀ ਇਹ?
ਤਰਪਾਲ ਲੈ ਕੇ ਆਉਣੀ ਸੀ ਚਾਚਾ।
30। ਲਓ ਜੀ, ਗਣ ਹੱਥ ਮਾਰ ਲਓ ਮਾੜਾ ਜਿਹਾ ਰੌਡ ਚ ਤਾਂ ਲਾ ਕੇ।
30,000 ਆ ਜੀ। ਰਾਵੜ ਲਾ ਕੇ ਮਾਰ ਲਓ ਜੀ।